ਪੜ੍ਹਨ ਦਾ ਸੁਭਾਅ ਬਣਾਈਏ, ਕੋਸ਼ਿਸ਼ ਕਰੀਏ। ਜਿਹੜਾ ਜਿਹੜਾ ਵੀਰ ਭੈਣ ਆਪਣੇ ਆਪ ਨੂੰ ਇਹ ਕਹਿੰਦਾ ਹੈ ਵੀ ਅਸੀਂ ਗੁਰੂ ਦੇ Sikh ਹਾਂ ਤੇ ਗੁਰੂ ਸਾਡਾ ਹੈ, ਇੱਕ ਵਾਰ ਆਪਣੇ ਗੁਰੂ ਨਾਲ ਗੱਲ ਕਰਕੇ ਜ਼ਰੂਰ ਵੇਖੀਏ। ਸਾਡੀ ਜ਼ਿੰਦਗੀ ਗੁਰੂ ਨਾਲ ਗੱਲ ਕਰਨ ਤੋਂ ਬਿਨਾਂ ਨਾ ਲੰਘ ਜਾਏ। ਸਿਰਫ ਇਹ ਦਾਅਵਾ ਨਾ ਰਵੇ ਵੀ ਸਾਡਾ ਗੁਰੂ ਹੈ ਤੇ ਅਸੀਂ ਗੁਰੂ ਦੇ ਹਾਂ। ਜਿਹੜਾ ਸਾਡਾ ਹੈ, ਜਿਹਦੇ ਅਸੀਂ ਹਾਂ, ਉਹਦੇ ਨਾਲ ਸਾਡੀ ਗੱਲ ਹੋਣੀ ਚਾਹੀਦੀ ਹੈ, ਅਸੀਂ ਉਹਦੇ ਨਾਲ ਗੱਲ ਕਰੀਏ ਤੇ ਗੱਲ ਸਾਡੀ ਕੋਈ ਦੂਜਾ ਨਾ ਕਰੇ, ਅਸੀਂ ਆਪ ਗੱਲ ਕਰਨ ਦੀ ਕੋਸ਼ਿਸ਼ ਕਰੀਏ। ਦੂਜੇ ਨੂੰ ਗੱਲ ਕਰਨ ਲਈ ਉਦੋਂ ਕਿਹਾ ਜਾਂਦਾ ਹੈ ਜਦੋਂ ਸਾਨੂੰ ਆਪਣੇ ਆਪ ਤੇ ਭਰੋਸਾ ਨਾ ਹੋਵੇ ਜਾਂ ਅਸੀਂ ਆਪ ਗੱਲ ਕਰਨ ਲਈ ਤਿਆਰ ਨਾ ਹੋਈਏ, ਜਾਂ ਇੱਦਾਂ ਕਹਿ ਲਓ ਸੌਖੇ ਅਰਥਾਂ 'ਚ ਵੀ ਜਦੋਂ ਸਾਡਾ ਗੂੜ੍ਹਾ ਪਿਆਰ ਨਾ ਹੋਵੇ ਤਾਂ ਅਸੀਂ ਆਪਣੀ ਗੱਲ ਕਿਸੇ ਦੂਜੇ ਨੂੰ ਕਹਿ ਕੇ ਕਰਾਉਂਦੇ ਹਾਂ ਵੀ ਤੂੰ ਕਹਿ ਕੇ ਵੇਖ ਲੈ, ਮੇਰੀ ਤਾਂ ਸ਼ਾਇਦ ਨਹੀਂ ਮੰਨਣਗੇ। ਜਦੋਂ ਕੋਈ Sikh ਇੱਦਾਂ ਕਹਿੰਦਾ ਨਾ ਵੀ ਮੇਰੀ ਗੱਲ ਕੋਈ ਦੂਜਾ ਕਰੇ, ਤਾਂ ਮੈਨੂੰ ਐਂ ਲੱਗਦਾ ਵੀ ਸਿੱਖਾਂ ਨੂੰ ਇਹ ਲੱਗਦਾ ਵੀ ਸਾਡਾ ਤੇ ਗੁਰੂ ਨਾਲ ਬਹੁਤਾ ਪਿਆਰ ਹੈ ਨਹੀਂ, ਤੁਹਾਡਾ ਹੈਗਾ, ਤੁਸੀਂ ਕਰਕੇ ਵੇਖ ਲਓ। ਇਹ ਆਪਣੇ ਮਨਾਂ ਦੇ ਵਿੱਚੋਂ ਭਰਮ ਦੂਰ ਕਰੀਏ, ਬਾਣੀ ਨੂੰ ਆਪ ਸੁਣੀਏ, ਸਮਝੀਏ ਤੇ ਜ਼ਿੰਦਗੀ ਦੇ ਅੰਦਰ ਲਾਗੂ ਕਰਨ ਦਾ ਯਤਨ ਕਰੀਏ। ਕਿੰਨੇ ਅਭਾਗੇ ਉਹ ਲੋਕ ਹੋਣਗੇ ਜਿਨ੍ਹਾਂ ਨੇ ਸਿੱਖਾਂ ਦੇ ਘਰ ਜਨਮ ਲਿਆ ਔਰ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੈਂਕੜੇ ਵਾਰ ਮੱਥਾ ਟੇਕਿਆ, ਔਰ ਉਹਨਾਂ ਨੇ ਕਦੀ ਗੁਰੂ ਨਾਲ ਆਪ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜਾਪਾਨ ਦਾ ਇੱਕ ਪ੍ਰੋਫੈਸਰ ਹੈ, ਜਾਪਾਨੀ ਭਾਸ਼ਾ, ਕਿਉਂਕਿ ਉੱਥੇ ਉਹਨੇ ਉਹਨਾਂ ਨੂੰ ਆਪਣੀ ਭਾਸ਼ਾ ਪੜ੍ਹਦੇ ਨੇ ਉਹ, ਉਸ ਵੀਰ ਨੇ ਪੰਜਾਬੀ ਭਾਸ਼ਾ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਪੜ੍ਹਨ ਲਈ ਸਿੱਖੀ। ਉਹਨੂੰ ਕਿਸੇ ਨੇ ਕਿਹਾ ਵੀ ਟਰਾਂਸਲੇਟ ਵੀ ਹੈਗੀ ਆ, ਉਹ ਕਹਿੰਦਾ ਨਹੀਂ, ਜਿਹੜੀ ਭਾਸ਼ਾ 'ਚ ਗੁਰੂ ਲਿਖ ਕੇ ਗਿਆ ਨਾ, ਮੈਂ ਉਸ ਭਾਸ਼ਾ 'ਚ ਪੜ੍ਹਨੀ ਆ। ਔਰ ਮੇਰੇ ਸਾਹਮਣੇ ਜਦੋਂ ਉਸ ਪ੍ਰੋਫੈਸਰ ਦੀ ਕਹਾਣੀ ਆਈ ਤਾਂ ਮੈਂ ਹੈਰਾਨ ਸਾਂ ਕਿ ਇੱਕ ਉਹ ਬੰਦਾ ਜਿਹੜਾ Sikh ਮਾਂ ਦੀ ਕੁੱਖੋਂ ਵੀ ਨਹੀਂ ਜੰਮਿਆ, ਜਿਹਨੇ Sikh ਦੇ ਘਰ ਜਨਮ ਵੀ ਨਹੀਂ ਲਿਆ, ਉਹਨੇ ਸੁਣਿਆ ਤੇ ਉਹਨੂੰ ਦੱਸਣ ਵਾਲੇ ਨੇ ਇਹ ਵੀ ਦੱਸਿਆ ਵੀ ਇਹ ਇੰਗਲਿਸ਼ ਵਿੱਚ ਵੀ ਹੈਗੀ ਹੈ, ਇਹਨੂੰ ਟਰਾਂਸਲੇਟ ਕੀਤਾ। ਉਹ ਕਹਿੰਦਾ ਨਹੀਂ, ਜਿਹੜੀ ਭਾਸ਼ਾ 'ਚ ਗੁਰੂ ਲਿਖ ਕੇ ਗਿਆ ਨਾ, ਮੈਂ ਉਸ ਭਾਸ਼ਾ 'ਚ ਪੜ੍ਹ ਕੇ ਵੇਖਣੀ ਹੈ। ਔਰ ਉਹਨੇ ਪੰਜਾਬੀ ਸਿੱਖੀ ਹੈ ਇਸ ਵਾਸਤੇ, ਔਰ ਉਹਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਪੜ੍ਹਿਆ, ਔਰ ਪੜ੍ਹਨ ਤੋਂ ਬਾਅਦ ਉਹ ਕਹਿੰਦਾ ਵੀ ਜਿਹੜਾ ਧਰਮ ਦਾ ਫਲਸਫਾ ਅਸਲ 'ਚ ਗੁਰੂ ਸਾਹਿਬ ਜੀ ਦੇ ਵਿੱਚ ਹੈ ਨਾ, ਇਹ ਦੁਨੀਆ 'ਚ ਹੋਰ ਕਿਤੇ ਨਹੀਂ ਇੱਦਾਂ ਦਾ ਲੱਭਦਾ। ਪਰ ਇਹ ਪਹਿ ਇੱਕ ਨਹੀਂ ਘਟਨਾ, ਤੁਸੀਂ ਤੀਰਥ ਰਾਮ ਦੰਡੀ ਸੰਨਿਆਸੀ ਦੀ ਪੁਸਤਕ ਹੈ ਇੱਕ, ਸਰਵੋਤਮ ਧਰਮ ਤੇ ਸਰਵੋਤਮ ਗ੍ਰੰਥ। ਸ਼੍ਰੋਮਣੀ ਕਮੇਟੀ ਛਾਪਦੀ ਹੁੰਦੀ ਸੀ, ਹੁਣ ਤਾਂ ਉਹਨਾਂ ਨੇ ਬੰਦ ਕਰਤੀ ਛਾਪਣੀ, ਕਿਉਂਕਿ ਜਿਹੜੀ ਚੀਜ਼ ਚੰਗੀ ਹੋਵੇ ਉਹ ਉਹਨਾਂ ਨੂੰ ਪਸੰਦ ਨਹੀਂ।
ਪਹਿਲਾਂ ਛਾਪਦੀ ਹੁੰਦੀ ਸੀ ਸ਼੍ਰੋਮਣੀ ਕਮੇਟੀ ਇਹ ਕਿਤਾਬ, ਤੀਰਥ ਰਾਮ ਦੰਡੀ ਸੰਨਿਆਸੀ, ਸੰਨਿਆਸੀ ਬੰਦਾ ਸੀ ਉਹ, ਆਰੀਅਨਾਂ ਨਾਲ ਸੰਬੰਧਿਤ। ਔਰ ਇਦਾਂ ਕਹਿ ਲਓ ਵੀ ਉਹ ਉਹਨਾਂ ਦੇ ਧਰਮ ਗ੍ਰੰਥਾਂ ਦੀ ਪੀ ਐਚ ਡੀ ਕਰਨ ਵਾਲਾ ਇਨਸਾਨ ਸੀ। ਔਰ ਉਹਨੂੰ ਕਿਸੇ ਨੇ ਦੱਸਿਆ ਵੀ ਤੂੰ ਸਾਰੇ ਧਰਮ ਗ੍ਰੰਥਾਂ ਨੂੰ ਪੜ੍ਹਿਆ, ਇੱਕ ਵਾਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਪੜ੍ਹ ਕੇ ਵੇਖ। ਤਾਂ ਉਹਨੇ ਜਦੋਂ ਮੂਲ ਮੰਤਰ ਪੜ੍ਹਿਆ ਨਾ, ਮੂਲ ਮੰਤਰ ਪੜ੍ਹਨ ਤੋਂ ਬਾਅਦ ਉਹਨੂੰ ਲੱਗਿਆ ਵੀ ਇਹ ਫਲਸਫਾ, ਇਹ ਵਿਚਾਰਧਾਰਾ ਹੋਰ ਕਿਤੇ ਹੈ ਨਹੀਂ। ਔਰ ਉਹਨੇ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੇਖਿਆ, ਪੜਚੋਲਿਆ, ਸਮਝਿਆ, ਜਾਣਿਆ। ਔਰ ਉਹਨੇ ਬਕਾਇਦਾ ਪੁਸਤਕ ਲਿਖੀ। ਔਰ ਜਿੱਦਣ ਉਹਨੇ ਪਹਿਲੀ ਵਾਰ ਮੂਲ ਮੰਤਰ ਪੜ੍ਹਿਆ ਸੀ ਉਦਣ ਉਹ ਕਲੀਨ ਸ਼ੇਵ ਸੀ, ਜਿੱਦਣ ਉਹਨੇ ਪੁਸਤਕ ਲਿਖੀ ਉਦਣ ਉਹਦੇ ਸਿਰ ਤੇ ਦਸਤਾਰ ਸੀ। ਨਾਮ ਤੀਰਥ ਰਾਮ ਦੰਡੀ ਸੰਨਿਆਸੀ, ਉਹਦੀ ਪੁਸਤਕ ਹੈ ਸਰਵੋਤਮ ਧਰਮ ਤੇ ਸਰਵੋਤਮ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ। ਔਰ ਉਹ ਉਸ ਪੁਸਤਕ 'ਚ ਲਿਖਦਾ ਵੀ ਜੋ ਮੂਲ ਮੰਤਰ ਵਿੱਚ ਤੇ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਦੁਨੀਆ ਦੇ ਅੰਦਰ ਕਿਤੇ ਵੀ ਇਸ ਤਰ੍ਹਾਂ ਦੀ ਵਿਚਾਰਧਾਰਾ ਨਹੀਂ ਮਿਲਦੀ। ਮੈਂ ਜਿਹੜੀ ਬੇਨਤੀ ਇਹ ਕਰਨ ਲੱਗਾ ਸੀ ਵੀ ਆਪਾਂ ਕਿੰਨੇ ਅਭਾਗੇ ਆ, ਦੂਜਿਆਂ ਨੇ ਪੜ੍ਹ ਲਿਆ, ਦੂਜਿਆਂ ਨੇ ਸਮਝ ਲਿਆ, ਦੂਜਿਆਂ ਨੇ ਜਾਣ ਲਿਆ, ਦੂਜਿਆਂ ਨੇ ਵਿਚਾਰ ਲਿਆ, ਤੇ ਆਪਾਂ ਸਿੱਖਾਂ ਦੇ ਘਰ ਜੰਮਿਆਂ ਨੇ ਨਹੀਂ ਪੜ੍ਹ ਕੇ ਵੇਖਿਆ ਵੀ ਗੁਰੂ ਗ੍ਰੰਥ ਸਾਹਿਬ 'ਚ ਕੀ ਲਿਖਿਆ। ਜਦੋਂ ਕੋਈ ਪੀ ਐਚ ਡੀ ਕਰਨ ਵਾਲਾ ਬੰਦਾ, ਬੱਚੇ ਸਾਡੇ ਜਾਂ ਡਿਗਰੀ ਹੋਲਡਰ ਬੱਚੇ ਕਹਿੰਦੇ ਨੇ ਵੀ ਅੱਛਾ ਬਾਣੀ 'ਚ ਵੀ ਇਦਾਂ ਲਿਖਿਆ, ਤਾਂ ਮੈਨੂੰ ਬੜੀ ਹੈਰਾਨਗੀ ਹੁੰਦੀ ਹੈ ਵੀ ਇਹਨਾਂ ਬੰਦਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਪਹਿਲਾਂ ਪਤਾ ਹੋਣਾ ਚਾਹੀਦਾ ਸੀ ਵੀ ਕੀ ਲਿਖਿਆ ਹੈ। ਸੋ ਇਸ ਲਈ ਇੱਕ ਵਾਰ ਜ਼ਰੂਰ ਇਹ ਕੋਸ਼ਿਸ਼ ਆਪਾਂ ਸਾਰੇ ਕਰੀਏ, ਆਪ ਗੱਲ ਕਰਨ ਦਾ ਹੀਆ ਸਾਨੂੰ ਗੁਰੂ ਨਾਲ ਕਰਨਾ ਚਾਹੀਦਾ। ਉਹ ਗੁਰੂ ਸਾਹਿਬ ਸਾਡੇ ਨਾਲ ਗੱਲਾਂ ਕਰਦੇ ਨੇ, ਤਾਂ ਹੀ ਅਸੀਂ ਕਹਿੰਦੇ ਨਾ ਵੀ ਸਤਿਗੁਰ ਜਾਗਤਾ ਹੈ ਦਿਓ। ਜਾਗਦਾ ਤੇ ਤਾਂ ਹੀ ਹੈ ਕਿਉਂਕਿ ਗੁਰੂ ਸਾਹਿਬ ਸਾਡੇ ਨਾਲ ਗੱਲਾਂ ਕਰਦੇ ਨੇ। ਹੁਣ।